ਅੱਜ ਪਾਤਸ਼ਾਹ ਨੇ ਸਾਰਿਆਂ ਨੂੰ ਛੱਡ ਕੇ ਉਹ ਗਰੀਬ ਕਵੀ ਨੂੰ ਚੁਣਿਆ। ਉਹਨੂੰ ਕਹਿੰਦੇ, ਜੀ ਤੁਹਾਡਾ ਨਾਮ ਕੀ ਹੈ? ਕਹਿੰਦਾ, ਮਹਾਰਾਜ ਗਰੀਬਾਂ ਦਾ ਕਾਹਦਾ ਨਾਮ ਹੁੰਦਾ? ਗਰੀਬੀ 'ਚ ਤਾਂ ਨਾਮ ਵਿਗੜ ਜਾਂਦੇ, ਨਾਮ ਅਮੀਰਾਂ ਦਾ ਹੁੰਦਾ। ਪਾਤਸ਼ਾਹ ਹੱਸ ਪਏ, ਕਹਿੰਦੇ ਗੱਲ ਤਾਂ ਸਹੀ ਹੈ, ਪਰ ਭਾਈ ਫਿਰ ਵੀ ਤੇਰਾ ਕੋਈ ਨਾਮ ਮਾਂ ਪਿਓ ਨੇ ਰੱਖਿਆ ਹੋਣਾ। ਅਦਬ ਨਾਲ ਬੋਲਿਆ, ਜੀ ਮੇਰਾ ਨਾਮ ਮਾਂ ਪਿਓ ਨੇ ਤਾਂ ਹੰਸ ਰਾਮ ਰੱਖਿਆ, ਪਰ ਪਾਤਸ਼ਾਹ ਕਦੇ ਮੈਂ ਸੁਣਿਆ ਹੀ ਨਹੀਂ ਕਿਸੇ ਨੇ ਹੰਸ ਰਾਮ ਮੈਨੂੰ ਕਿਹਾ ਹੋਵੇ, ਮੈਨੂੰ ਕਿਸੇ ਨੇ ਹੰਸ ਰਾਮ ਕਿਹਾ ਹੀ ਨਹੀਂ ਕਦੇ। ਲੋਕੀ ਹੰਸੂ ਕਹਿ ਕੇ ਬੁਲਾਉਂਦੇ ਨੇ, ਓਏ ਹੰਸੂ, ਓਏ ਹੰਸੂ, ਮੈਨੂੰ ਹੰਸੂ ਕਹਿੰਦੇ ਨੇ, ਕਦੇ ਕਿਸੇ ਨੇ ਹੰਸ ਰਾਮ ਕਿਹਾ ਨਹੀਂ। ਮਾਂ ਪਿਓ ਨੇ ਨਾਮ ਹੰਸ ਰਾਮ ਜ਼ਰੂਰ ਰੱਖਿਆ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ, ਕਲਗੀਧਰ ਪਾਤਸ਼ਾਹ ਕਹਿੰਦੇ, ਹੰਸ ਰਾਮ ਜੀ ਅੱਗੇ ਆਓ, ਫਿਰ ਕੋਈ ਕਵਿਤਾ ਸੁਣਾਓ। ਦੇਖੋ ਗੁਰੂ ਦਾ ਅਦਬ। ਕਵੀ ਹੰਸ ਰਾਮ ਜੀ ਅੱਗੇ ਆਓ, ਫਿਰ ਕੋਈ ਕਵਿਤਾ ਸੁਣਾਓ। ਕਵੀ ਹੰਸ ਰਾਮ ਜੀ ਕਹਿ ਕੇ ਬੁਲਾਇਆ। ਉਹ ਜਦੋਂ ਸੰਗਤ ਵਿੱਚ ਉੱਠ ਕੇ ਮੋਹਰੇ ਆਇਆ, ਅੱਖਾਂ ਭਰ ਕੇ ਰੋ ਪਿਆ, ਹੱਥ ਜੋੜ ਕੇ ਕਹਿੰਦਾ, ਪਾਤਸ਼ਾਹ ਮੈਂ ਕੁਝ ਦੁਨਿਆਵੀ ਮੰਗ ਨਾਲ ਆਇਆ ਸੀ, ਪਰ ਅੱਜ ਤੁਸੀਂ ਮੈਨੂੰ ਇੰਨਾ ਅਦਬ ਦਿੱਤਾ, ਇੰਨਾ ਸਤਿਕਾਰ ਦਿੱਤਾ, ਮੈਨੂੰ ਕਦੇ ਕਿਸੇ ਨੇ ਹੰਸ ਰਾਮ ਨਹੀਂ ਕਿਹਾ, ਤੁਸੀਂ ਹੰਸ ਰਾਮ ਜੀ ਕਹਿ ਕੇ ਬੁਲਾ ਰਹੇ। ਪਾਤਸ਼ਾਹ ਨੇ ਫਿਰ ਦੁਹਰਾ ਕੇ ਕਿਹਾ, ਕਹਿੰਦੇ ਕਵੀ ਹੰਸ ਰਾਮ ਜੀ ਸੁਣਾਓ ਫਿਰ ਕੁਛ। ਉਹਨੇ ਇੱਕ ਰੁਬਾਈ ਸੁਣਾਈ। ਜਦੋਂ ਉਹਨੇ ਰੁਬਾਈ ਪੜ੍ਹ ਕੇ ਦੋਹਰਾ ਸੁਣਾਇਆ, ਮਹਾਰਾਜ ਖੁਸ਼ ਹੋਏ, ਕਹਿੰਦੇ ਹੋਰ ਸੁਣਾਓ। ਉਹਨੇ ਫਿਰ ਕਵਿਤ ਸੁਣਾਇਆ, ਕਹਿੰਦੇ ਹੋਰ ਸੁਣਾਓ। ਉਹਨੇ ਹੋਰ ਸੁਣਾਇਆ, ਕਹਿੰਦੇ ਹੋਰ ਕੋਈ ਆਉਂਦਾ? ਉਹਨੇ ਫਿਰ ਹੋਰ ਸੁਣਾਇਆ। ਅੱਜ ਮਹਾਰਾਜ ਉਹਦੇ ਕੋਲੋਂ ਇੱਕ ਘੰਟਾ ਸੁਣਦੇ ਰਹੇ, ਜਿੰਨੀਆਂ ਕਵਿਤਾਵਾਂ ਕਵਿਤ ਰੁਬਾਈਆਂ ਆਉਂਦੀਆਂ ਸੀ ਉਹਨੇ ਸੁਣਾਏ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬਹੁਤ ਪ੍ਰਸੰਨ ਹੋਏ, ਖੁਸ਼ ਹੋ ਕੇ ਬੋਲੇ, ਕਹਿੰਦੇ ਬਈ ਖਜ਼ਾਨਚੀ ਨੂੰ ਸੱਦੋ। ਖਜ਼ਾਨਚੀ ਬੁਲਾਇਆ। ਜਦੋਂ ਖਜ਼ਾਨਚੀ ਰਾਮਚੰਦ ਜੀ ਆਏ ਹਿਸਾਬ ਰੱਖਣ ਵਾਲੇ, ਕਹਿੰਦੇ ਖਜ਼ਾਨਚੀ ਜੀ ਖਜ਼ਾਨੇ ਵਿੱਚ ਵੇਖੋ ਖਾਂ ਮਾਇਆ ਕਿੰਨੀ ਕੁ ਪਈ ਹੈ, ਖਜ਼ਾਨੇ ਵਿੱਚ ਵੇਖੋ ਖਾਂ ਮਾਇਆ ਕਿੰਨੀ ਕੁ ਪਈ ਹੈ। ਖਜ਼ਾਨਚੀ ਨੇ ਹਿਸਾਬ ਲਾ ਕੇ ਕਿਹਾ, ਜੀ ਅਠਾਰਾਂ ਹਜ਼ਾਰ ਰਜਤ ਪਣ ਸੋਨੇ ਦੀਆਂ ਮੋਹਰਾਂ ਪਈਆਂ ਨੇ ਅਠਾਰਾਂ ਹਜ਼ਾਰ। ਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ, ਕਹਿੰਦੇ ਖਜ਼ਾਨਾ ਖਾਲੀ ਕਰ ਦਿਓ, ਸਾਰੀਆਂ ਮੋਹਰਾਂ ਕਵੀ ਹੰਸ ਰਾਮ ਜੀ ਨੂੰ ਦੇ ਦਿਓ। ਉਹਦੇ ਪੈਰ ਕੰਬ ਗਏ, ਹੱਥ ਜੁੜ ਗਏ, ਮਹਾਰਾਜ ਮਜ਼ਾਕ ਨਾ ਕਰੋ ਮੇਰੇ ਨਾਲ। ਪਾਤਸ਼ਾਹ ਕਹਿੰਦੇ ਭਾਈ ਇਹ ਮਜ਼ਾਕ ਨਹੀਂ ਹੈ, ਕਵੀ ਹੰਸ ਰਾਮ ਜੀ ਤੁਹਾਨੂੰ ਪੂਰਾ ਖਜ਼ਾਨਾ ਦੇਣਾ, ਅਸੀਂ ਤੁਹਾਨੂੰ ਰਾਜੇ ਬਣਾਉਣਾ, ਰਾਜੇ। ਸਾਧ ਸੰਗਤ ਜਦੋਂ ਥੈਲੀਆਂ ਭਰ ਕੇ ਮੋਹਰਾਂ ਦੀਆਂ ਲਿਆ ਕੇ ਰੱਖੀਆਂ ਨਾ ਮੋਹਰੇ, ਐਡੇ ਐਡੇ ਥੈਲੇ ਭਰ ਕੇ ਲਿਆ ਕੇ ਰੱਖ ਤੇ ਅਠਾਰਾਂ ਹਜ਼ਾਰ ਮੋਹਰਾਂ, ਉਹ ਵੇਖੇ ਮੈਂ ਖਜ਼ਾਨਾ ਲੈ ਕੇ ਕਿਵੇਂ ਜਾਵਾਂਗਾ। ਫਿਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਖੁਸ਼ ਹੋ ਕੇ ਬੋਲੇ, ਕਹਿੰਦੇ।